ਰਾਹੁਲ ਤੇ ਮਹਿਕ ਦਾਦੀ ਮਾਂ ਦੀ ਗੋਦ ਦੇ ਵਿੱਚ ਬੈਠੇ ਬੜੀ ਉਤਸੁਕਤਾ ਦੇ ਨਾਲ ਕਹਾਣੀ ਸੁਣੀ ਜਾ ਰਹੇ ਨੇ ਦਾਦੀ ਮਾਂ ਤੋਂ। ਤੇ ਰਾਹੁਲ ਕਹਿਣ ਲੱਗਿਆ, ਦਾਦੀ ਮਾਂ, ਤੁਸੀਂ ਕਹਿ ਰਹੇ ਸੀ ਕਿ ਸ੍ਰੀ Guru Teg Bahadur ਜੀ ਮਹਾਰਾਜ ਜੇ ਨਾ ਹੁੰਦੇ ਤਾਂ ਅੱਜ ਸਾਡਾ ਹਿੰਦੂ ਧਰਮ ਦਾ ਨਾਮੋ ਨਿਸ਼ਾਨ ਨਹੀਂ ਸੀ ਹੋਣਾ। ਉਹ ਕਿਵੇਂ ਦਾਦੀ ਮਾਂ? ਦਾਦੀ ਮਾਂ ਤੋਂ ਪੁੱਛਦਾ ਹੈ ਰਾਹੁਲ। ਤੇ ਦਾਦੀ ਬੜੇ ਪਿਆਰ ਦੇ ਨਾਲ ਉੱਤਰ ਦਿੰਦੀ ਹੈ ਰਾਹੁਲ ਦੇ ਸਵਾਲ ਦਾ ਤੇ ਕਹਿਣ ਲੱਗੀ, ਜਦੋਂ ਦਿੱਲੀ ਦੇ ਤਖਤ ਤੇ ਔਰੰਗਜ਼ੇਬ ਬਾਦਸ਼ਾਹ ਬੈਠਾ, ਇਹ ਬੜਾ ਜ਼ਾਲਮ ਰਾਜਾ ਸੀ। ਇਸ ਨੇ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਕਰ ਲਿਆ ਤੇ ਆਪਣੇ ਭਰਾਵਾਂ ਨੂੰ ਧੋਖੇ ਦੇ ਨਾਲ ਕਤਲ ਕਰਵਾ ਕੇ ਦਿੱਲੀ ਦਾ ਤਖਤ ਹਾਸਲ ਕਰ ਲਿਆ। ਇਸ ਦੇ ਜ਼ੁਲਮ ਦੀ ਚਾਰੇ ਪਾਸੇ ਨਿੰਦਿਆ ਹੋ ਰਹੀ ਹੈ। ਮੌਕੇ ਦੇ ਕਾਜ਼ੀਆਂ ਵੱਲੋਂ ਇਤਰਾਜ਼ ਕੀਤਾ ਜਾਂਦਾ ਹੈ ਇਸ ਦੇ ਜ਼ੁਲਮੋ ਸਿਤਮ ਦਾ। ਤੇ ਔਰੰਗਜ਼ੇਬ ਨੇ ਆਪਣੇ ਗੁਨਾਹਾਂ ਤੇ ਪਰਦਾ ਪਾਉਣ ਲਈ ਅਤੇ ਕਾਜ਼ੀਆਂ ਨੂੰ ਖੁਸ਼ ਕਰਨ ਵਾਸਤੇ ਹਿੰਦੂ ਲੋਕਾਂ ਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਤੇ ਹਿੰਦੂ ਧਰਮ ਨੂੰ ਖਤਮ ਕਰਨ ਵਾਸਤੇ ਜੰਮੂ ਕਸ਼ਮੀਰ ਤੋਂ ਸ਼ੁਰੂਆਤ ਕਰਨ ਦਾ ਹੁਕਮ ਦੇ ਦਿੱਤਾ ਔਰੰਗਜ਼ੇਬ ਨੇ। ਕਸ਼ਮੀਰ ਦੇ ਹਾਕਮ ਸ਼ੇਰ ਅਫਗਾਨ ਨੇ ਹਿੰਦੂ ਲੋਕਾਂ ਤੇ ਜ਼ੁਲਮ ਕਰਨੇ ਆਰੰਭ ਕਰ ਦਿੱਤੇ। ਮੌਤ ਜਾਂ ਦੀਨ ਇਸਲਾਮ ਕਬੂਲ ਕਰਨ ਦੀ ਗੱਲ ਕਹੀ ਤੇ ਚਾਰੇ ਪਾਸੇ ਇਸ ਦੇ ਜ਼ੁਲਮ ਦੀ ਹਾਹਾਕਾਰ ਮਚ ਜਾਂਦੀ ਹੈ। ਜ਼ੁਲਮ ਦੇ ਨਾਲ ਹਿੰਦੂ ਲੋਕਾਂ ਨੂੰ ਆਪਣਾ ਧਰਮ ਡੁੱਬਦਾ ਨਜ਼ਰ ਆ ਰਿਹਾ ਸੀ। ਹਿੰਦੂ ਰਾਜੇ ਨਿਰਬਲ ਤੇ ਕਮਜ਼ੋਰ ਹੋ ਚੁੱਕੇ ਸਨ। ਬਹੁਤ ਸਾਰੇ ਹਿੰਦੂ ਮੁਸਲਮਾਨ ਬਣ ਗਏ ਜਾਂ ਮੌਤ ਦੇ ਘਾਟ ਉਤਾਰ ਦਿੱਤੇ। ਕਸ਼ਮੀਰੀ ਪੰਡਤਾਂ ਨੇ ਸਾਰੇ ਯਤਨ ਕਰਕੇ ਵੇਖ ਲਏ, ਪਰ ਕਿਸੇ ਪਾਸੇ ਤੋਂ ਕੋਈ ਆਸ ਨਜ਼ਰ ਨਹੀਂ ਆ ਰਹੀ ਸੀ। ਪੰਡਤ ਕਿਰਪਾ ਰਾਮ, ਜਿਨ੍ਹਾਂ ਦੇ ਬਜ਼ੁਰਗ ਬ੍ਰਹਮਦਾਸ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਸਿੱਖਿਆ ਲੈ ਕੇ ਸਿੱਖ ਬਣੇ ਸਨ, ਉਹਨਾਂ ਨੇ ਸਾਰੇ ਮੁਖੀ ਪੰਡਤਾਂ ਨੂੰ ਕਿਹਾ ਕਿ ਇਸ ਜ਼ਾਲਮ ਦੇ ਜ਼ੁਲਮ ਤੋਂ ਬਚਣ ਦੀ ਕੋਈ ਆਸ ਨਹੀਂ। ਥੋੜ੍ਹੇ ਦਿਨਾਂ ਦੇ ਵਿੱਚ ਹੀ ਹਿੰਦੂ ਧਰਮ ਦਾ ਨਾਮੋ ਨਿਸ਼ਾਨ ਮਿਟ ਜਾਵੇਗਾ।
ਸਭ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਨ, ਸਾਰੇ ਉਦਾਸ, ਆਪਣਾ ਜੀਵਨ ਤੇ ਧਰਮ ਤਬਾਹ ਹੁੰਦਾ ਵੇਖ ਕੇ ਅੱਖਾਂ ਦੇ ਸਾਹਮਣੇ ਸਾਰੇ ਜਾਣੇ ਬੜੇ ਉਦਾਸ ਸਨ। ਤੇ ਕਿਰਪਾ ਰਾਮ ਜੀ ਕਹਿਣ ਲੱਗੇ ਕਿ ਜੇਕਰ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਉਹਨਾਂ ਦੇ ਕੋਲ ਫਰਿਆਦ ਕਰੀਏ ਤਾਂ ਸਾਡਾ ਧਰਮ ਬਚ ਸਕਦਾ ਹੈ। ਇਹ ਗੱਲ ਸੁਣ ਕੇ ਸਭ ਦੇ ਮਨਾਂ ਅੰਦਰ ਇੱਕ ਆਸ ਪੈਦਾ ਹੋਈ। ਸਾਰੇ ਭਾਰਤ ਵਿੱਚੋਂ ਮੁਖੀ ਪੰਡਤ ਇਕੱਠੇ ਹੋ ਕੇ ਇੱਕ ਜਥਾ ਬਣਾ ਕੇ ਅਨੰਦਪੁਰ ਸਾਹਿਬ ਪੁੱਜਦੇ ਨੇ। ਉਸ ਸਮੇਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੰਗਤਾਂ ਨੂੰ ਉਪਦੇਸ਼ ਦੇ ਰਹੇ ਹੁੰਦੇ ਹਨ ਤੇ ਪੰਡਤਾਂ ਦਾ ਜਥਾ ਵਾਰੋ-ਵਾਰੀ ਮੱਥਾ ਟੇਕ ਕੇ ਪ੍ਰਣਾਮ ਕਰਕੇ ਪਿੱਛੇ ਸੰਗਤਾਂ ਦੇ ਜਾ ਬੈਠਦਾ ਹੈ। ਸੰਗਤਾਂ ਦੇ ਪਿੱਛੇ ਜਾ ਕੇ ਬੈਠ ਜਾਂਦੇ ਨੇ ਸਾਰੇ ਪੰਡਤ। ਤੇ ਪੰਡਤਾਂ ਦੇ ਉਦਾਸੇ ਹੋਏ ਚਿਹਰੇ ਦੇਖ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਸ ਉਦਾਸੀ ਦਾ ਕਾਰਨ ਪੁੱਛਿਆ ਤਾਂ ਪੰਡਤ ਕਿਰਪਾ ਰਾਮ ਜੀ ਦੇ ਨਾਲ ਸਾਰੇ ਪੰਡਤ ਉੱਠ ਖੜੋਤੇ। ਕਿਰਪਾ ਰਾਮ ਜੀ ਕਹਿਣ ਲੱਗੇ, ਸਤਿਗੁਰੂ ਜੀ ਮਹਾਰਾਜ, ਤੁਸੀਂ ਜਾਣੀ ਜਾਣ ਹੋ ਪਾਤਸ਼ਾਹ, ਤੁਸੀਂ ਅੰਤਰਜਾਮੀ ਹੋ, ਸਾਡੇ ਅੰਦਰਲੇ ਦਰਦ ਨੂੰ ਜਾਣਦੇ ਹੋ। ਆਪ ਜੀ ਨੂੰ ਪਤਾ ਹੀ ਹੈ ਕਿ ਔਰੰਗਜ਼ੇਬ ਨੇ ਸਾਡੇ ਧਰਮ ਨੂੰ ਖਤਮ ਕਰਨ ਦਾ ਨਿਸ਼ਚਾ ਕਰ ਲਿਆ ਹੈ। ਮੰਦਰ ਢਾਹੇ ਜਾ ਰਹੇ ਨੇ, ਸਾਡੇ ਜੰਝੂ ਤਲਵਾਰ ਦੇ ਜ਼ੋਰ ਦੇ ਨਾਲ ਲਾਹੇ ਜਾ ਰਹੇ ਨੇ, ਸਾਡੇ ਮੱਥੇ ਤੇ ਲੱਗੇ ਹੋਏ ਤਿਲਕ ਮਿਟਾਏ ਜਾ ਰਹੇ ਨੇ। ਅਸੀਂ ਚਾਰੇ ਪਾਸੇ ਭਟਕ ਕੇ ਵੇਖ ਲਿਆ ਹੈ, ਪਰ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਅਸੀਂ ਤੁਹਾਡੇ ਤੇ ਆਸ ਲਾ ਕੇ ਆਏ ਹਾਂ ਸਤਿਗੁਰੂ ਮਹਾਰਾਜ, ਕਿਰਪਾ ਕਰਕੇ ਸਾਡੇ ਡੁੱਬਦੇ ਧਰਮ ਨੂੰ ਬਚਾਉਣਾ ਕਰੋ ਪਾਤਸ਼ਾਹ। ਰਾਹੁਲ ਦਾਦੀ ਮਾਂ ਨੂੰ ਪੁੱਛਣ ਲੱਗਿਆ, ਦਾਦੀ ਮਾਂ, ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕੀ ਕਿਹਾ? ਦਾਦੀ ਮਾਂ ਰਾਹੁਲ ਦੇ ਸੀਸ ਦੇ ਉੱਤੇ ਹੱਥ ਫੇਰਦੀ ਹੈ ਤੇ ਆਖਦੀ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਹ ਸੁਣ ਕੇ ਬੜੀ ਗੰਭੀਰਤਾ ਦੇ ਨਾਲ ਕਹਿਣ ਲੱਗੇ, ਪੰਡਿਤ ਜੀ, ਬੇਸ਼ੱਕ ਸਾਡੀ ਤੇ ਤੁਹਾਡੀ ਵਿਚਾਰਧਾਰਾ ਦੇ ਵਿੱਚ ਬੜਾ ਫਰਕ ਹੈ, ਆਪਸ ਵਿੱਚ ਮੇਲ ਨਹੀਂ ਖਾਂਦੀ ਸਾਡੀ ਤੇ ਤੁਹਾਡੀ ਵਿਚਾਰਧਾਰਾ, ਪਰ ਤੁਹਾਡੇ ਤੇ ਹੋ ਰਹੇ ਜ਼ੁਲਮ ਦਾ ਵਿਰੋਧ ਅਸੀਂ ਜ਼ਰੂਰ ਕਰਾਂਗੇ।
ਬੇਸ਼ੱਕ ਸਾਨੂੰ ਆਪਣੀ ਜਾਨ ਦੀ ਕੁਰਬਾਨੀ ਕਿਉਂ ਨਾ ਦੇਣੀ ਪਵੇ, ਸਿਰ ਧੜ ਦੀ ਬਾਜੀ ਲਾ ਦਿਆਂਗੇ ਤੁਹਾਡੇ ਵਾਸਤੇ। ਤੇ ਨੇੜੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਬੈਠੇ ਨੇ। 9 ਸਾਲ ਦੀ ਅਵਸਥਾ ਹੈ ਸਤਿਗੁਰੂ ਮਹਾਰਾਜ ਜੀਆਂ ਦੀ। ਹੱਥ ਜੋੜ ਕੇ ਕਹਿਣ ਲੱਗੇ, ਪਾਤਸ਼ਾਹ ਸਤਿਗੁਰੂ ਮਹਾਰਾਜ ਪਿਤਾ ਜੀ, ਅਗਰ ਇਸ ਜ਼ੁਲਮ ਦੇ ਨਾਲ ਕੋਈ ਟਾਕਰਾ ਲੈ ਸਕਦਾ ਹੈ, ਇਸ ਜ਼ੁਲਮ ਦੇ ਸਾਹਮਣੇ ਕੋਈ ਖੜਾ ਹੋ ਸਕਦਾ ਹੈ, ਤਾਂ ਉਹ ਕੇਵਲ ਤੁਸੀਂ ਹੀ ਹੋ। ਤੁਸੀਂ ਹੀ ਹੋ ਜੋ ਇਸ ਜ਼ਾਲਮ ਦੇ ਨਾਲ ਟੱਕਰ ਲੈ ਸਕਦੇ ਹੋ। ਸ੍ਰੀ Guru Teg Bahadur ਜੀ ਮਹਾਰਾਜ ਪੰਡਤ ਕਿਰਪਾ ਰਾਮ ਨੂੰ ਕਹਿਣ ਲੱਗੇ, ਜਾ ਕੇ ਕਹਿ ਦਿਓ ਦਿੱਲੀ ਦੇ ਬਾਦਸ਼ਾਹ ਨੂੰ, ਜੇਕਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀਨੇ ਇਸਲਾਮ ਕਬੂਲ ਕਰ ਲੈਂਦੇ ਨੇ, ਜੇ Guru Teg Bahadur ਜੀ ਮਹਾਰਾਜ ਮੁਸਲਮਾਨ ਬਣ ਜਾਣ, ਤਾਂ ਅਸੀਂ ਸਾਰੇ ਹਿੰਦੂ ਮੁਸਲਮਾਨ ਬਣ ਜਾਵਾਂਗੇ। ਬੜੀ ਹੈਰਾਨੀ ਦੇ ਨਾਲ ਪੁੱਛਦੀ ਹੈ ਮਹਿਕ, ਦਾਦੀ ਮਾਂ ਫਿਰ ਕੀ ਹੋਇਆ? ਦਾਦੀ ਮਾਂ ਨੇ ਬੜੇ ਪਿਆਰ ਦੇ ਨਾਲ ਬੇਟੀ ਮਹਿਕ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਿਆ ਤੇ ਕਹਿਣ ਲੱਗੀ, ਇਹ ਗੱਲ ਸੁਣ ਕੇ ਸਾਰੇ ਪੰਡਤਾਂ ਦੇ ਚਿਹਰੇ ਖਿੜ ਉੱਠੇ। ਉਹ ਇਸ ਆਸ ਦੇ ਨਾਲ ਵਾਪਸ ਘਰਾਂ ਨੂੰ ਪਰਤ ਗਏ ਕਿ ਸਾਡੇ ਡੁੱਬਦੇ ਹੋਏ ਧਰਮ ਨੂੰ ਸਹਾਰਾ ਮਿਲ ਗਿਆ ਹੈ। ਉਹਨਾਂ ਨੇ ਕਸ਼ਮੀਰ ਦੇ ਹਾਕਮ ਨੂੰ ਜਾ ਕੇ ਕਹਿ ਦਿੱਤਾ ਕਿ ਜੇਕਰ ਸ੍ਰੀ Guru Teg Bahadur ਜੀ ਮਹਾਰਾਜ ਮੁਸਲਮਾਨ ਬਣਨਾ ਪ੍ਰਵਾਨ ਕਰ ਲੈਂਦੇ ਨੇ, ਤਾਂ ਸਾਰੇ ਹਿੰਦੂ ਆਪਣੇ ਆਪ ਮੁਸਲਮਾਨ ਬਣ ਜਾਣਗੇ। ਅਸੀਂ ਸਾਰੇ ਹਿੰਦੂ ਆਪਣਾ ਧਰਮ ਤਿਆਗ ਕੇ ਮੁਸਲਮਾਨ ਧਰਮ ਦੇ ਵਿੱਚ ਆ ਜਾਵਾਂਗੇ, ਦੀਨੇ ਇਸਲਾਮ ਕਬੂਲ ਕਰ ਲਵਾਂਗੇ। ਕਸ਼ਮੀਰ ਦੇ ਹਾਕਮ ਨੇ ਇਹ ਸੁਨੇਹਾ ਔਰੰਗਜ਼ੇਬ ਤੱਕ ਪਹੁੰਚਾ ਦਿੱਤਾ। ਔਰੰਗਜ਼ੇਬ ਨੇ ਸ੍ਰੀ Guru Teg Bahadur ਸਾਹਿਬ ਜੀ ਮਹਾਰਾਜ ਜੀਆਂ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਜਾਰੀ ਕਰ ਦਿੱਤਾ।